ਹੋਰ ਸ਼ੇਰੇ?
ਠੀਕ ਹੈ ਜੀ।
ਹੋਰ ਸੱਖ ਕਿਵੇਂ?
ਠੀਕ ਹੈ ਬਾਈ, ਵਧੀਆ। ਹੋਰ?
ਕੱਲ੍ਹ ਮੈਂ ਰਿਸ਼ਤੇਦਾਰੀ 'ਚ ਵਗ ਗਿਆ ਉੱਥੇ ਯਾਰ।
ਹਾਂ।
ਜਾ ਕੇ ਹਾਲ ਚਾਲ ਜਿਹਾ ਪੁੱਛਿਆ ਵੀ ਕਿਵੇਂ ਆ।
ਹਾਂ।
ਉਹਨਾਂ ਨੇ ਪੁੱਛਿਆ ਕੀ ਹਾਲ ਚਾਲ ਆ, ਵਧੀਆ?
ਹਾਂ।
ਫਸਲ ਬਾੜੀ ਠੀਕ ਹੈ? ਠੀਕ ਹੈ ਭਾਈ।
ਹਾਂ।
ਗੱਲਾਂ ਹੀ ਕਰਕੇ ਉਹ ਲੱਗ ਗਿਆ ਮੋਬਾਈਲ ਦੇਖਣ।
ਹਾਂ।
ਮੈਂ ਆਪਦਾ ਕੱਢ ਲਿਆ ਬਈ, ਮੈਂ ਦੇਖੀ।
ਤੂੰ ਆਪਦਾ ਦੇਖਣ ਲੱਗ ਗਿਆ।
ਤੁਹਾਡੇ ਵੇਲੇ ਕਿਵੇਂ ਸੀ ਮਾਹੌਲ ਯਾਰ?
ਸਾਡੇ ਵੇਲੇ ਤਾਂ ਸ਼ੇਰਾ, ਆਪਣੇ ਵੇਲੇ ਤਾਂ ਬੜਾ ਘੈਂਟ ਹੁੰਦਾ ਸੀ ਬਾਈ।
ਉਦੋਂ ਕੁਛ ਗੱਲਾਂ ਹੋਰ ਹੁੰਦੀਆਂ ਸੀ ਤੇ ਲੋਕ ਬੌਲੇ ਤੇ ਬਈ।
ਜਾਂਦੇ ਵੀ ਬਾਈ 6 ਮਹੀਨੇ ਬਾਅਦ ਯਾਰ, ਜੇ ਕਿਤੇ ਰਿਸ਼ਤੇਦਾਰੀ 'ਚ ਜਾਣਾ, ਕਿਤੇ ਭੂਆ ਲਵੇ ਜਾਣਾ, ਭੈਣ ਲਵੇ ਜਾਣਾ, 6 ਮਹੀਨੇ ਤੋਂ ਪਹਿਲਾਂ ਕੋਈ ਜਾਂਦਾ ਨਹੀਂ।
ਅੱਧੇ ਤਾਂ ਬੌਲੇ ਹੁੰਦੇ ਸੀ।
ਹਾਂ, ਬੌਲੇ ਵੀ।
ਬੌਲੇ ਪਤਾ ਕਿਵੇਂ ਅੱਗੇ ਬਹਿੰਦੀਆਂ ਹੁੰਦੀਆਂ ਪੰਚਾਇਤਾਂ ਥਾਈਆਂ ਤੇ।
ਅਨਪੜ੍ਹ ਸੀ, ਅਨਪੜ੍ਹ। ਹਾਂ।
ਅੱਛਾ।
ਹਨਾ?
ਹਾਂ।
ਆਪਣੇ ਸਾਡੇ ਪਿੰਡ 'ਚ ਹੁੰਦਾ ਸੀ ਇੱਕ ਪੂਰੀ, ਦੁੱਧ ਰਲਣ ਲੱਗ ਗਈ।
ਅੱਛਾ।
ਦੁੱਧ ਰਲਣ ਲੱਗ ਗਈ ਤੇ ਰਾਹ 'ਚ ਬੈਠੀ ਸੀ ਪੰਚਾਇਤ।
ਅੱਛਾ।
ਉਹਦੇ ਦਿਲ 'ਚ ਤਾਂ ਝੋਟੇ ਵਾਲਾ ਵਹਿਮ ਰਹਿ ਗਿਆ।
ਹਾਂ, ਵੀ ਆਪਣੇ ਝੋਟੇ।
ਵੀ ਹਾਂ, ਰਾਹ 'ਚ ਬੈਠੀ ਸੀ ਪੰਚਾਇਤ, ਉਹਨੇ ਆਖਿਆ ਵੀ ਪੰਚਾਇਤ ਨੂੰ ਸਤਿ ਸ੍ਰੀ ਅਕਾਲ ਕਰਾਂਗੇ। ਹੈਂ?
ਅੱਛਾ।
ਉਹ ਕੁੜੀ ਚੋਦ ਸਤਿ ਸ੍ਰੀ ਅਕਾਲ ਤਾਂ ਭੁੱਲਿਆ, ਲਵੇ ਜਾ ਕਹਿੰਦਾ, ਰਹੇ ਪੰਚਾਇਤ ਤੇ ਝੋਟਾ ਨਹੀਂ ਦੇਖਿਆ। ਇਹੋ ਜਿਹੇ ਬੰਦੇ ਹੁੰਦੇ ਸੀ।
ਬਾਈ ਸਾਦੇ ਬੰਦੇ ਹੁੰਦੇ, ਸਾਦੇ ਬੰਦੇ
ਕਹਿੰਦਾ, ਯਾਰ। ਰਹੇ ਪੰਚਾਇਤ ਤੇ ਕਿਤੇ ਝੋਟਾ ਨਹੀਂ ਦੇਖਿਆ, ਕਹਿਣਾ ਤਾਂ ਸਤਿ ਸ੍ਰੀ ਅਕਾਲ ਸੀ।
ਹਾਂ ਬਾਈ, ਸਾਦੇ।
ਉਹਦੇ ਦਿਮਾਗ 'ਚ ਤਾਂ ਝੋਟੇ ਚੜ੍ਹ ਰਹੇ ਸੀ।
ਬਸ ਉਹ ਸਾਦੇ ਬੰਦੇ ਹੁੰਦੇ ਅੱਗੇ। ਉਹ ਰਾਜਵਿੰਦਰ, ਗੱਲ ਸੁਣ ਲੈ, ਜਦੋਂ ਸ਼ੇਰੇ ਆਪਾਂ ਤੀ ਆਪਣੇ ਖੇਡਾਂ ਕੀ ਹੁੰਦੀਆਂ? ਸੁਣ ਲੈ ਗੱਲ, ਹੋਰ ਤਾਂ ਕੋਈ ਮਨੋਰੰਜਨ ਦਾ ਸਾਧਨ ਤਾਂ ਕੋਈ ਆਪਣੇ ਲਵੇ ਹੈ ਨਹੀਂ ਕਿਤੇ, ਨਾ ਤਾਂ ਕੋਈ ਮੋਬਾਈਲ ਤੇ ਨਾ ਟੈਲੀਵਿਜ਼ਨ, ਕੁਛ ਨਹੀਂ ਤੀ ਬਾਈ।
ਉਹ ਤਾਂ ਹੁਣ ਟੱਟ ਤਾਂ ਹਰੇਕ ਲਈ ਫਿਰਦਾ ਹੈ।
ਹਾਂ।
ਹੋਰ ਹੁਣ?
ਹਾਂ। ਅੱਛਾ, ਗੱਲ ਸੁਣ ਲੈ, ਵੱਧ ਤੋਂ ਵੱਧ ਚਮ ਚੜਕਾ ਮਾਰ ਲੈਂਦੇ ਇਹੋ ਜਿਹੀ ਵੇਲੇ। ਉਹ ਭੈਣ ਦੇ ਅਪ ਡਾਊਨ ਕਰਦੇ ਆ ਚਮ ਚੜਕਾ ਥੱਲੇ। ਅੱਛਾ, ਸਰਲੇ ਵੀ ਵੱਡੇ ਵੱਡੇ ਛਟੀਆਂ ਹੁੰਦੀਆਂ, ਉਹਦੇ ਨਾਲ ਮਾਰਦੇ। ਫਿਰ ਆਪਾਂ ਉਹਦੇ ਗਿਣਦੇ ਵੀ ਤੈਂ ਕੈ ਮਾਰਤੇ, ਤੈਂ ਕੈ ਮਾਰਤੀਆਂ। ਹੋਰ ਕੋਈ ਮਨੋਰੰਜਨ ਦਾ ਸਾਧਨ ਨਹੀਂ ਸੀ ਕੋਈ, ਨਾ ਕੋਈ ਟੈਲੀਵਿਜ਼ਨ।
ਪੀਤੀ ਤੁਸੀਂ।
ਅੱਛਾ, VCR ਕੋਈ ਲਿਆਉਂਦਾ। ਸੁਣ ਲੈ ਗੱਲ, ਸਾਨੂੰ 2 ਰੁਪਈਏ ਨਾ ਮਿਲਦੇ। ਇੱਕ ਕਰਾ ਪੁੱਤ ਜੱਟਾਂ ਦੇ ਲਾਈ ਤੀ ਬੱਲੇ ਚਿਲਕੇ ਨੇ। ਪੁੱਤ ਜੱਟਾਂ ਦੇ ਫਿਲਮ ਆਈ ਤੀ, ਸਾਨੂੰ 2 ਰੁਪਈਏ ਹਾਸਲ ਨਹੀਂ ਹੋਏ।
ਅੱਛਾ।
ਉਹਨੂੰ ਦੇਖਣ ਵਾਸਤੇ।
ਸਾਰੀ ਰਾਤ ਬਾਹਰ ਕੇ ਬੈਠੇ ਰਹੇ।
ਸਾਰੀ ਰਾਤ ਉਹਦੇ ਗਾਣੇ ਤਾਂ ਸੁਣ ਲਏ।
ਹਾਂ, ਬਾਹਰ ਆਇਆ ਜੀ।
ਬਾਹਰ ਅੰਦਰ ਵੜਨ ਨਹੀਂ ਦਿੱਤਾ ਅਗਲੇ ਨੇ।
ਗੱਲ ਸੁਣ ਬਈ, ਜੇ ਪ੍ਰਾਹੁਣਾ ਆਇਆ ਤਾਂ ਅੱਧੇ ਵਿਹੜੇ 'ਚ ਪਤਾ ਲੱਗ ਜਾਂਦਾ ਅੱਜ ਫਲਾਣੇ ਦਾ ਪ੍ਰਾਹੁਣਾ ਫਲਾਣੇ ਦਾ ਪ੍ਰਾਹੁਣਾ ਆ ਗਿਆ।
ਪ੍ਰਾਹੁਣਾ ਆ ਗਿਆ, ਹਾਂ। ਉਹ ਬੋਤਲ ਬਾਤਲ, ਗੱਲ ਸੁਣ ਲੈ।
ਫੁੱਫੜ ਓਏ, ਮੇਰਾ ਫੁੱਫੜ ਓਏ। ਹੁਣ ਤਾਂ ਭੈਣ ਦੇ ਯਾਰ, ਸਤਿ ਸ੍ਰੀ ਅਕਾਲ ਫੁੱਫੜਾ ਕਰਕੇ।
ਜੱਕ, ਉੱਥੇ ਕੰਮ ਨਿਬੇੜਤਾ, ਕੰਮ ਨਿਬੇੜਤਾ।
ਵਿੱਚ ਵੜਦਾ ਹਰੇਕ।
ਮੁੜ ਕੇ ਭੈਣ ਚੋਦ ਆਵੇ ਫੁੱਫੜ, ਮੁੜਦਾ ਮੁੜੀ ਜਾਵੇ, ਆਉਂਦਾ ਆਈ ਜਾਵੇ।
ਅੱਛਾ, ਆਉਂਦਾ 6 ਮਹੀਨਿਆਂ ਤੋਂ।
ਹਾਂ।
6 ਮਹੀਨੇ ਤੋਂ ਆਉਂਦਾ। ਅੱਛਾ, ਫਿਰ ਗੱਲ ਸੁਣ ਲਾ, ਫਿਰ ਉਹ ਜ਼ਿਆਦਾ ਨੌਕਰ ਹੁੰਦਾ, ਠੇਕੇ ਠੁਕੇ 'ਚ ਨਹੀਂ ਕੋਈ ਜਾਂਦਾ ਤੀ।
ਅੱਛਾ।
ਆਮ ਨਹੀਂ ਜਾਂਦਾ ਤੀ ਕੋਈ ਸ਼ੇਰਾ। ਜਾਂ ਤਾਂ ਝੋਲਾ ਉਹਦੇ ਲਵੇ, ਬੰਦੇ ਲਵੇ, ਜੇ ਬੋਤਲ ਮੰਗਾਉਂਦੇ ਫੁੱਫੜ ਵਾਸਤੇ ਜਾਂ ਪ੍ਰਾਹੁਣੇ ਵਾਸਤੇ, ਉਹਨੂੰ ਮਤਲਬ ਝੋਲਾ ਲੈ ਕੇ ਜਾਂਦਾ ਉਹ।
ਝੋਲਾ ਲੈ ਕੇ।
ਝੋਲੇ 'ਚ ਪਾ ਕੇ।
ਝੋਲੇ 'ਚ ਪਾ ਕੇ ਫਿਰ ਲਿਆਉਂਦਾ। ਫਿਰ ਉਹਦੇ 'ਚ ਪੀਣ ਵਾਲੇ ਤੈਨੂੰ ਪਤਾ ਕੀ ਹੁੰਦਾ? ਇੱਕ ਨਾ ਤਾਂ ਨਾਲ ਨੌਕਰ ਵੀ ਹੁੰਦਾ ਸ਼ੇਰੇ, ਉਹਨੂੰ ਵੀ ਵਿੱਚ ਬੋਤਲ 'ਚੋਂ ਪੀ ਕੇ ਦਿੰਦੇ।
ਇੱਕ ਬੋਤਲ 'ਚ ਹੀ ਸਾਰਾ ਸਰ ਜਾਂਦਾ ਸੀ।
ਇੱਕ ਬੋਤਲ 'ਚ ਸਾਰਾ ਪਰਿਵਾਰ ਹੀ ਪੀਂਦਾ, ਥੋੜ੍ਹੀ ਥੋੜ੍ਹੀ ਪੀਂਦੇ। ਜਿਵੇਂ ਭਈਏ ਨਹੀਂ ਪੀਂਦੇ ਇੰਨੀ ਇੰਨੀ ਕੁ, ਇੰਨੀ ਇੰਨੀ ਕੁ ਪੀਂਦੇ।
ਥੋੜ੍ਹੀ ਥੋੜ੍ਹੀ ਪੀਂਦੇ।
ਹਾਂ। ਹੁਣ
ਤਾਂ ਭੈਣ ਦੇ ਉਂਗਲ ਨਹੀਂ ਲੱਗਦੀ, ਓਨਾ ਚਿਰ ਹਟਦੇ ਨਹੀਂ।
ਤਾਂ ਟੈਂਕਰ ਨੇ ਯਾਰ।
ਨਾ, ਬਿਲਕੁਲ।
ਕੇ ਪੀਂਦੇ ਨੇ ਹੁਣ।
ਗਲਾਸਾਂ ਦੇ ਗਲਾਸ।
ਗਲਾਸਾਂ ਦੇ ਗਲਾਸ।
ਹਾਂ, ਭਰਾਵਾ ਜ਼ਮਾਨਾ ਹੀ ਬਦਲ ਗਿਆ ਸ਼ੇਰਾ।
ਬਹੁਤ ਬਦਲ ਗਿਆ, ਬਹੁਤ ਮਾੜਾ ਜ਼ਮਾਨਾ।
ਅੱਛਾ, ਗੱਲ ਸੁਣ ਲੈ, ਇੱਕੋ ਪਿੰਡ 'ਚ ਆਟਾ ਚੱਕੀ ਹੁੰਦੀ।
ਹਾਂ, ਹੁਣ ਤੁਸੀਂ ਕਹਿੰਦੇ ਹੋ।
ਆਟਾ ਚੱਕੀ ਵੀ ਇੱਕੋ ਹੁੰਦੀ ਸ਼ੇਰੇ।
ਹਾਂ।
ਅੱਛਾ, ਸੁਣ ਲੈ ਗੱਲ, ਜੇ ਆਹ ਘਰ ਆਟਾ ਮੁੱਕਿਆ, ਦੂਜੇ ਘਰੋਂ ਲਿਆ, ਤੀਜੇ ਘਰੋਂ ਲਿਆ। ਅੱਛਾ, 10 ਦਿਨ ਆਟਾ ਪਿਹਾਉਣ ਨਾ ਜਾਂਦੇ। ਉਹ ਚੱਕੀ ਵਾਲੇ ਦੇ ਬਾਈ ਟਾਈਮ ਹੀ ਨਾ ਲੱਗਦਾ, ਭੀੜ ਬਾਹਲੀ ਹੁੰਦੀ।
ਫਿਰ ਉਹ ਐ ਕਹਿੰਦਾ, ਅੱਛਾ ਪਤਾ ਨਹੀਂ ਭਾਈ ਕਾਟ ਕੱਟਣ ਦਾ ਮਾਰਿਆ, ਅੱਜ ਤਾਂ ਮੇਰੀ ਲੇਟੀ ਤੇ ਲੱਗੀ ਹੋਈ ਆ।
ਅੱਛਾ।
ਅੱਜ ਤਾਂ ਮੈਂ ਦਾਣੇ ਤੇ ਰਾ ਰੱਖੀ ਆ, ਤਿੰਨ ਤਿੰਨ ਦਿਨ ਆਟਾ ਨਹੀਂ ਦਿੰਦਾ ਤੀ। ਉਦੋਂ ਬਾਈ ਜ਼ਮਾਨਾ ਚੰਗਾ ਤੀ, ਤੂੰ ਗੱਲ ਸੁਣ ਲੈ, ਤੂੰ ਹੁਣ ਡੱਬਾ ਆਟੇ ਦਾ ਲਿਆ ਕੇ ਦਿਖਾ ਦੇ ਮੈਨੂੰ ਕਿਸੇ ਦੀ।
ਬੌਲਾ ਹੋ ਗਿਆ ਤੂੰ।
ਨਾ, ਹੁਣ ਨਹੀਂ ਕੋਈ ਦਿੰਦਾ ਹੈਗਾ। ਥੈਲੀ ਵਾਲੇ ਆਟੇ ਦਾ। ਜਦੋਂ ਅਸੀਂ ਟਰੈਕਟਰ ਲੈਣ ਗਏ ਮੇਰੇ ਤਾਏ ਕੋਲ, ਉਹ ਤਾਂ ਭਰਾਵਾ ਬੁੜਾ ਪੁਰਾਣੇ ਮਾਡਲ ਦਾ ਬੰਦਾ ਤੀ ਸਾਡਾ, ਵਿਚਾਰਾ ਦੇਸੀ ਬੰਦਾ ਤੀ ਯਾਰ, ਨਾ ਕਿਤੇ ਬਾਹਰ ਅੰਦਰ ਜਾਣ ਵਾਲਾ ਤੀ, ਨਾ ਕਿਤੇ ਹੋਰ ਤੀ। ਉਹ ਤਾਂ ਭਰਾਵਾ ਨਾ ਤਾਂ ਮੋਲਾ ਜਾਣਦਾ ਸੀ, ਨਾ ਉਹ ਜਾਣਦਾ ਤੀ।
ਅੱਛਾ।
ਟਰੈਕਟਰ ਤਾਂ ਹੁਣ ਲਿਆ ਕੇ ਅੰਦਰ ਹੀ ਵਾੜਨਾ ਤੀ।
ਹਾਂ।
ਚੱਲ ਭਾਈ, ਮੇਰੀ ਤਾਈ ਨੇ ਬਾਰ ਖੋਲਤਾ, ਟਰੈਕਟਰ ਤਾਂ ਮੈਂ ਲਿਆ ਕੇ ਅੰਦਰ ਵਾੜਤਾ। ਮੇਰਾ ਤਾਇਆ ਕਹਿੰਦਾ, ਸ਼ੇਰਾ ਆਪਣਾ ਘਰ ਜਾਣਦਾ ਤੀ, ਕਹਿੰਦਾ ਟਰੈਕਟਰ।
ਹੋਰ ਮੈਂ ਤਾਂ ਅੱਗੇ ਪਤਾ ਕੀ, ਬਲਦ ਹੀ ਬਲਦ ਹੁੰਦਾ ਯਾਰ, ਬਲਦ ਆਪਦੇ ਘਰੇ ਵੜ ਦੇਗਾ।
ਮੇਰੇ ਤਾਂ ਬੱਖੀਆਂ ਟੁੱਟ ਗਈਆਂ, ਟਰੈਕਟਰ ਤਾਂ ਮੈਂ ਅੰਦਰ ਆਏਂ ਮੋੜਨਾ ਸੀ। ਕਹਿੰਦਾ ਸ਼ੇਰਾ ਐਂ ਲੱਗਦਾ ਜਿਵੇਂ ਤੇ ਕਹਿੰਦਾ ਟਰੈਕਟਰ ਆਪਣਾ ਘਰ ਜਾਣਦਾ ਹੋਵੇ। ਭਾਈ ਬੱਖੀਆਂ ਤੜਾਤੀਆਂ ਬੁੜੇ ਦਾ ਹੱਸ ਹੱਸ ਕੇ।
ਚੱਲ।
ਇਹ।